ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਵੀਹ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਅੱਜ ਅਸੀਂ ਆਖਰੀ ਪੜਾਅ ਤੇ ਪਹੁੰਚ ਗਏ ਹਾਂ। ਔਰ ਇਸ ਆਖਰੀ ਪੜਾਅ ਦੇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਿੱਖ ਨੇ ਕਿਹੜੇ ਤੀਰਥ ਤੇ ਇਸ਼ਨਾਨ ਕਰਨਾ ਹੈ। ਹੈਰਾਨਗੀ ਹੋਏਗੀ ਕਿ ਜਦ ਸਤਿਗੁਰੂ ਨੇ ਤੀਰਥ ਦਾ ਕਨਸੈਪਟ ਹੀ ਰੱਦ ਕਰ ਦਿੱਤਾ ਹੈ, ਸਾਰੀ ਧਰਤੀ ਪਵਿੱਤਰ ਹੈ, ਤੇ ਫਿਰ ਇਹ ਗੱਲ ਕਿਉਂ ਆ ਰਹੀ ਹੈ? ਸਤਿਗੁਰੂ ਨੇ ਜਿਹੜੇ ਲਫ਼ਜ਼ ਕੁਝ ਪ੍ਰਚਲਿਤ ਸਨ ਭਾਰਤੀ ਸਮਾਜ ਦੇ ਵਿੱਚ, ਉਹਨਾਂ ਨੂੰ ਵਰਤਿਆ ਸਾਨੂੰ ਸਮਝਾਉਣ ਵਾਸਤੇ, ਪਰ ਨਾਲ ਇਹ ਵੀ ਸਪਸ਼ਟ ਕਰਤਾ ਵੀ ਇੱਥੇ ਤੇ ਕਿਹੜੇ ਤੀਰਥ ਦੀ ਗੱਲ ਹੋ ਰਹੀ ਹੈ। ਹੁਣ ਜਿਹੜੇ ਪ੍ਰਮਾਣ ਅਸੀਂ ਵੇਖਾਂਗੇ ਉਹਨਾਂ ਦੇ ਵਿੱਚ ਵੀ ਤੀਰਥ ਲਫ਼ਜ਼ ਆਵੇਗਾ, ਤੀਰਥ ਲਫ਼ਜ਼ ਵਰਤਿਆ ਸਤਿਗੁਰੂ ਨੇ, ਪਰ ਸਾਰਾ ਕਨਸੈਪਟ ਚੇਂਜ ਕਰਤਾ, ਸਾਰਾ ਫਲਸਫਾ ਚੇਂਜ ਕਰਤਾ ਹੈ, ਸਾਰੀ ਵਿਚਾਰਧਾਰਾ ਚੇਂਜ ਕਰਤੀ ਹੈ। ਉਹਨੂੰ ਸਮਝਣਾ ਜ਼ਰੂਰੀ ਹੈ। ਜਿਸ ਵੇਲੇ ਇੱਥੇ ਗੱਲ ਆਉਂਦੀ ਤੀਰਥ ਇਸ਼ਨਾਨ ਦੀ, ਤਾਂ ਫਿਰ ਕਿਹੜੇ ਤੀਰਥ ਦੇ ਬਾਰੇ ਸਮਝੀਏ ਅਸੀਂ, ਕਿਹੜੇ ਇਸ਼ਨਾਨ ਦੇ ਬਾਰੇ ਗੱਲ ਕਰੀਏ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਬਲਕਿ ਅੱਜ ਤਿੰਨ ਪ੍ਰਮਾਣ ਸਾਂਝੇ ਕਰਨੇ ਨੇ, ਤਿੰਨੇ ਗੁਰੂ ਨਾਨਕ ਸਾਹਿਬ ਦੇ ਉਚਾਰਨ ਕੀਤੇ ਹੋਏ ਨੇ। ਪਹਿਲੇ ਪ੍ਰਮਾਣ 'ਚ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਸੰਤ ਸਭਾ ਜੈਕਾਰ ਕਰ ਗੁਰਮੁਖ ਕਰਮ ਕਮਾਉ, ਨਿਰਮਲ ਨਾਵਨ ਨਾਨਕਾ ਗੁਰ ਤੀਰਥ ਤਰਿਆ। ਸੰਤ ਸਭਾ ਜੈਕਾਰ ਕਰ, ਸਤ ਸੰਗਤ ਦੇ ਵਿੱਚ ਆ ਕੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਿਆ ਕਰ। ਔਰ ਦੋ ਚੀਜ਼ਾਂ ਦਾ ਸੁਮੇਲ ਹੈ, ਇੱਕ ਤੇ ਅਕਾਲ ਪੁਰਖ ਦੀ ਸਿਫਤ ਸਲਾਹ ਕਰਨੀ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਹਰ ਕੋ ਨਾਮ ਜਪ, ਸੰਤ ਸਭਾ ਜੈਕਾਰ ਕਰ, ਗੁਰਮੁਖ ਕਰਮ ਕਮਾਓ। ਤੇ ਕਰਮ ਉਹ ਕਰ ਜਿਹੜਾ ਗੁਰੂ ਦੱਸਦਾ ਹੈ, ਗੁਰਮੁਖ ਗੁਰੂ ਦੇ ਉਪਦੇਸ਼ ਵਿੱਚ ਚੱਲ ਕੇ, ਗੁਰੂ ਦੀ ਸਿੱਖ ਸਿੱਖਿਆ ਮੁਤਾਬਕ, ਜਿਹਦੇ ਨਾਲ ਤੂੰ ਗੁਰੂ ਨਾਲ ਤੇਰਾ ਸੰਬੰਧ ਬਣਿਆ ਰਵੇ, ਤੂੰ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇਂ, ਉਹ ਕਰਮ ਕਰ, ਗੁਰਮੁਖ ਕਰਮ ਕਮਾਓ। ਨਿਰਮਲ ਨਾਵਨ ਨਾਨਕਾ, ਬੜਾ ਪਵਿੱਤਰ ਹੈ ਇਸ਼ਨਾਨ ਕਰਨਾ, ਨਿਰਮਲ ਹੈ। ਕਿਹੜਾ? ਗੁਰ ਤੀਰਥ ਦਰਿਆ। ਗੁਰੂ ਉਹ ਤੀਰਥ ਹੈ, ਗੁਰੂ ਉਹ ਦਰਿਆ ਹੈ ਜਿਹਦੇ ਵਿੱਚ ਇਸ਼ਨਾਨ ਕਰਨਾ ਹੈ। ਗੁਰਬਾਣੀ ਦਾ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਹੈ।
ਤੀਰਥ ਲਫ਼ਜ਼ ਆ ਰਿਹਾ, ਪਰ ਜੇ ਕਨਸੈਪਟ ਕੀ, ਹੁਣ ਜਿਨ੍ਹਾਂ ਨੂੰ ਕਨਸੈਪਟਸ ਕਲੀਅਰ ਨਹੀਂ, ਗੁਰਮਤਿ ਫਲਸਫੇ ਨੂੰ ਨਹੀਂ ਸਮਝਦੇ, ਉਹ ਇਹ ਵੀ ਅਰਥ ਕੱਢ ਲੈਂਦੇ ਨੇ, ਦੇਖੋ ਜੀ ਗੁਰੂ ਦੇ ਤੀਰਥ 'ਤੇ ਇਸ਼ਨਾਨ ਕਰਨ ਜਾਓ, ਭਾਵ ਹਿੰਦੂ ਤੀਰਥਾਂ 'ਤੇ ਨਹੀਂ ਜਾਣਾ ਅਤੇ ਗੁਰੂ ਦੇ ਬਣਾਏ ਹੋਏ ਤੀਰਥਾਂ 'ਤੇ ਇਸ਼ਨਾਨ ਕਰੇ ਚੱਲ ਕਰਨ ਚਲੇ ਜਾਓ। ਨਹੀਂ, ਗੁਰੂ ਹੀ ਤੀਰਥ ਹੈ, ਤੀਰਥ ਦੇ ਥੱਲੇ ਔਂਕੜ ਹੈ। ਗੁਰੂ ਦੀ ਗੱਲ ਕੀਤੀ ਜਾ ਰਹੀ, ਗੁਰੂ ਹੀ ਉਹ ਤੀਰਥ ਹੈ ਜਿਹਦੇ ਉੱਤੇ ਇਸ਼ਨਾਨ ਕਰਨਾ ਹੈ। ਗੁਰੂ ਦੇ ਤੀਰਥ ਦੀ ਗੱਲ ਨਹੀਂ ਹੋ ਰਹੀ। ਗੁਰੂ ਨੇ ਕੋਈ ਤੀਰਥ ਬਣਾਏ ਹੀ ਨਹੀਂ। ਇਹ ਗੱਲ ਸਾਨੂੰ ਕਲੀਅਰ ਹੋਣੀ ਚਾਹੀਦੀ ਹੈ। ਇਹੀ ਗੱਲਾਂ ਨੇ ਜਿਹੜੀ ਸਮਝਣ ਵਾਲੀਆਂ ਨੇ। ਅੱਜ ਦੇ ਦੂਸਰੇ ਸ਼ਲੋਕ ਵਿੱਚ ਮੇਰੇ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ। ਸ਼ਲੋਕ ਹੈ ਸਤਿਗੁਰੂ ਜੀ ਦਾ, ਪਤਿਤ ਪੁਨੀਤ ਅਸੰਖ ਹੋਹਿ ਹਰ ਚਰਨੀ ਮਨ ਲਾਗ, ਅਠਸਠ ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ। ਹੁਣ ਹਿੰਦੂ ਧਰਮ ਦੇ ਵਿੱਚ ਅਠਾਹਠ ਤੀਰਥਾਂ ਦੀ ਮਹੱਤਤਾ ਦੱਸੀ ਗਈ ਹੈ। ਅਠਸਠ ਤੀਰਥ ਨਾਮ ਪ੍ਰਭ, ਉਸ ਅਕਾਲ ਪੁਰਖ ਦਾ ਨਾਮ ਹੀ ਅਠਾਹਠ ਤੀਰਥ ਹੈ। ਅਸੀਂ ਅਠਾਹਠ ਤੀਰਥਾਂ 'ਤੇ ਭਟਕਣ ਦੀ ਲੋੜ ਨਹੀਂ। ਫਿਰ ਸਾਨੂੰ ਤਾਂ ਦੱਸਿਆ ਗਿਆ ਸਤਿਗੁਰੂ ਜੀ ਕਿ ਉਹਨਾਂ ਤੀਰਥਾਂ 'ਤੇ ਰੌਣ ਨਾਲ ਪਵਿੱਤਰ ਹੋ ਜਾਈਦਾ। ਪਵਿੱਤਰ ਕਿਵੇਂ ਹੋਵਾਂਗੇ? ਸਤਿਗੁਰੂ ਬਖਸ਼ਿਸ਼ ਕਰਦੇ ਨੇ, ਪਤਿਤ ਪੁਨੀਤ ਅਸੰਖ ਹੋਏ, ਅਸੰਖਾਂ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਐਸੇ ਪਤਿਤ ਹੋਏ ਮਨੁੱਖ ਪੁਨੀਤ ਹੋ ਗਏ, ਪਵਿੱਤਰ ਹੋ ਗਏ। ਕਿਵੇਂ ਪਵਿੱਤਰ ਹੋ ਗਏ? ਹਰ ਚਰਨੀ ਮਨ ਲਾਗ, ਉਹਨਾਂ ਦਾ ਮਨ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਗਿਆ। ਉਹ ਅਕਾਲ ਪੁਰਖ ਦੇ ਅਟਲ ਨੇਮਾਂ 'ਚ ਆ ਗਏ। ਉਹਨਾਂ ਨੇ ਅਕਾਲ ਪੁਰਖ 'ਤੇ ਪੂਰਨ ਵਿਸ਼ਵਾਸ ਲੈ ਆਂਦਾ, ਉਹਦੀ ਹੋਂਦ 'ਤੇ, ਉਹਦੀ ਸਮਰੱਥਾ 'ਤੇ, ਉਹਦੀਆਂ ਬਖਸ਼ਿਸ਼ਾਂ 'ਤੇ, ਉਹਦੀ ਬਣਾਈ ਕੁਦਰਤ 'ਤੇ। ਹਰ ਚਰਨੀ ਮਨ ਲਾਗ। ਇਹ ਹੈ ਅਠਾਹਠ ਤੀਰਥ ਜਿਨ੍ਹਾਂ 'ਤੇ ਉਹਨਾਂ ਨੇ ਇਸ਼ਨਾਨ ਕੀਤਾ। ਅਠਸਠ ਤੀਰਥ ਨਾਮ ਪ੍ਰਭ, ਅਕਾਲ ਪੁਰਖ ਦਾ ਨਾਮ, ਪ੍ਰਭੂ ਦਾ ਨਾਮ ਅਠਸਠ ਤੀਰਥ ਹੈ, ਅਠਾਹਠ ਤੀਰਥ ਹੈ। ਪਰ ਪ੍ਰਾਪਤ ਕਿਹਨੂੰ ਹੁੰਦਾ? ਨਾਨਕ ਜਿਸ ਮਸਤਕ ਭਾਗ। ਨਹੀਂ ਤੇ ਕਈ ਮੂਰਖ ਕੁੰਭ ਦੇ ਮੇਲੇ 'ਤੇ ਤੁਰੇ ਫਿਰਦੇ ਨੇ ਸਿੱਖ ਹੋ ਕੇ ਵੀ। ਜਨਮ ਸਿੱਖ ਪਰਿਵਾਰਾਂ 'ਚ ਮਿਲਿਆ, ਭੇਖ ਬਾਹਰੋਂ ਸਿੱਖੀ ਵਾਲਾ ਬਣਾਇਆ ਹੋਇਆ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕੁਸੁੱਧਾਂ ਕੌਲੀਆਂ, ਬਾਹਰੋਂ ਚਿਟਵੀਆਂ।
ਅੱਜ ਦਾ ਤੀਸਰਾ ਪ੍ਰਮਾਣ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ, ਜਿੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਤੀਰਥ ਨਾਵਣ ਜਾਊਂ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਤਿਗੁਰੂ ਕਹਿੰਦੇ ਤੀਰਥ ਨਾਵਣ ਜਾਊਂ, ਮੈਂ ਵੀ ਤੀਰਥ ਤੇ ਇਸ਼ਨਾਨ ਕਰਨ ਜਾਂਦਾ। ਕਿਹੜੇ ਤੀਰਥ ਤੇ? ਤੀਰਥ ਨਾਮ ਹੈ। ਪੁੱਛ ਲਈਏ ਵੀ ਅਠਾਹਠ ਤੀਰਥਾਂ ਚੋਂ ਕਿਹੜਾ, ਜਾਂ ਚਾਰ ਧਾਮਾਂ ਚੋਂ ਕਿਹੜਾ, ਜਾਂ ਦੋ ਪੁਰੀਆਂ ਚੋਂ ਕਿਹੜਾ, ਉਹਨਾਂ ਦੀ ਗੱਲ ਨਹੀਂ ਹੋ ਰਹੀ। ਤੀਰਥ ਨਾਵਣ ਜਾਊਂ ਤੀਰਥ ਨਾਮ ਹੈ, ਮੈਂ ਤੀਰਥ ਤੇ ਇਸ਼ਨਾਨ ਕਰਨ ਜਾਣਾ, ਅਕਾਲ ਪੁਰਖ ਦਾ ਨਾਮ ਹੀ ਤੀਰਥ ਹੈ। ਤੀਰਥ ਸ਼ਬਦ ਵਿਚਾਰ, ਹੁਣ ਨਾਮ ਕੀ ਹੈ ਉਹਦੀ ਵਿਆਖਿਆ ਵੀ ਕਰਤੀ। ਤੀਰਥ ਸ਼ਬਦ ਵਿਚਾਰ, ਸ਼ਬਦ ਦੇ ਵਿਚਾਰ ਕਰਕੇ ਅੰਤਰ ਗਿਆਨ ਹੈ, ਉਸ ਗਿਆਨ ਨੂੰ ਹਿਰਦੇ 'ਚ ਵਸਾ ਲੈਣਾ, ਇਹ ਹੈ ਤੀਰਥ, ਇਹ ਹੈ ਨਾਮ, ਇਸ ਤੇ ਮੈਂ ਜਾਣਾ। ਹੁਣ ਇਹਨਾਂ ਦੀ ਕਿਵੇਂ ਦੁਰਵਰਤੋਂ ਹੋ ਰਹੀ ਹੈ, ਜਿਸ ਲਈ ਸਾਨੂੰ ਸੰਗਤ ਨੂੰ ਸਮਝ ਨਹੀਂ ਹੁੰਦਾ ਤੀਰਥ ਦਾ ਕੰਸੈਪਟ ਕੀ ਹੈ ਸਿੱਖੀ ਦੇ ਵਿੱਚ, ਔਰ ਬੜਾ ਵਿਸ਼ਵਾਸ ਹੁੰਦਾ ਜਿਹੜੇ ਪ੍ਰਚਾਰਕ ਸਟੇਜ 'ਤੇ ਬੈਠੇ ਨੇ। ਮੈਨੂੰ ਯਾਦ ਹੈ ਲੁਧਿਆਣੇ ਦੇ ਕੋਲ ਇੱਕ ਸਥਾਨ 'ਤੇ ਇੱਕ ਸਮਾਗਮ ਸੀ, ਦਾਸ ਨੂੰ ਵੀ ਉੱਥੇ ਹੁਕਮ ਹੋਇਆ ਹਾਜ਼ਰੀ ਭਰਨ ਦਾ, ਸੰਗਤ ਦੇ ਦਰਸ਼ਨ ਕਰਨ ਦਾ। ਮੈਂ ਜਿਸ ਵੇਲੇ ਆਪਣੇ ਇੱਕ ਦੋ ਸਾਥੀਆਂ ਨਾਲ ਉੱਥੇ ਪਹੁੰਚਿਆ ਤੇ ਸਾਹਮਣੇ ਇੱਕ ਕੋਈ ਡੇਰੇਦਾਰ ਉਹਦਾ ਪ੍ਰੋਗਰਾਮ ਚੱਲ ਰਿਹਾ ਸੀ ਪਹਿਲਾਂ ਸਟੇਜ ਦੇ ਉੱਤੇ, ਮੇਰਾ ਉਸ ਤੋਂ ਕਾਫੀ ਦੇਰ ਬਾਅਦ ਸੀ। ਉਹ ਇਹ ਸ਼ਬਦ ਲਾਇਆ ਹੋਇਆ ਉਹਨੇ ਔਰ ਉੱਥੇ ਉਹਦਾ ਉਚਾਰਨ ਕਰ ਰਿਹਾ, ਜਿੱਥੇ ਇਹ ਤੀਰਥ ਨਾਵਣ ਜਾਊਂ, ਜਿਹਦਾ ਭਾਵ ਮੈਂ ਤੀਰਥ 'ਤੇ ਨਹਾਉਣ ਜਾਂਦਾ ਹਾਂ, ਉਹਦਾ ਉਚਾਰਨ ਕਰ ਰਿਹਾ ਤੀਰਥ ਨਾਵਣ ਜਾਓ, ਔਰ ਉੱਚੀ ਉੱਚੀ ਕਹਿ ਰਿਹਾ, ਸਾਧ ਸੰਗਤ ਜੀ ਸਤਿਗੁਰੂ ਕਹਿ ਰਹੇ ਨੇ ਤੀਰਥ ਨਾਵਣ ਜਾਓ, ਤੀਰਥਾਂ 'ਤੇ ਨਹਾਉਣ ਲਈ ਜ਼ਰੂਰ ਜਾਓ। ਕਿਉਂ? ਤੀਰਥ ਨਾਮ ਹੈ, ਕਿਉਂਕਿ ਤੀਰਥਾਂ 'ਤੇ ਇਸ਼ਨਾਨ ਕਰਨ ਨਾਲ ਹੀ ਤੁਹਾਨੂੰ ਨਾਮ ਪ੍ਰਾਪਤ ਹੋਣਾ ਹੈ, ਤੀਰਥ 'ਤੇ ਜਾਣਾ ਹੀ ਨਾਮ ਹੈ। ਆਖੋ ਸਤਿਨਾਮ। ਤੇ ਸੰਗਤ ਨੇ ਫਟਾਫਟ ਵਿੱਚੋਂ ਕਹਿ ਦਿੱਤਾ ਵਾਹਿਗੁਰੂ ਸ੍ਰੀ ਵਾਹਿਗੁਰੂ। ਇੰਝ ਦੁਰਵਰਤੋਂ ਹੋ ਰਹੀ ਹੈ ਜਿਸ ਲਈ ਸਾਨੂੰ ਕਨਸੈਪਟ ਦੀ ਸਮਝ ਨਾ ਹੋਵੇ, ਸਿੱਖ ਫਲਸਫੇ ਦੇ ਵਿੱਚ ਤੀਰਥ ਕੀ ਹੈ ਉਹਦੀ ਸਮਝ ਨਾ ਹੋਵੇ। ਸਤਿਗੁਰੂ ਨੇ ਤੀਰਥ ਲਫ਼ਜ਼ ਵਰਤਿਆ ਪਰ ਨਾਲ ਸਮੂਹਿਕ ਤੌਰ 'ਤੇ ਸਾਨੂੰ ਸਮਝਾ ਦਿੱਤਾ ਵੀ ਇਹ ਸਾਰਾ ਪਖੰਡਵਾਦ ਹੈ, ਅਕਾਲ ਪੁਰਖ ਦਾ ਨਾਮ ਹੀ ਤੀਰਥ ਹੈ, ਗੁਰੂ ਦਾ ਗਿਆਨ ਹੀ ਤੀਰਥ ਹੈ, ਇਹਦੇ ਉੱਤੇ ਇਸ਼ਨਾਨ ਕਰਨਾ ਹੈ। ਤੀਰਥ ਨਾਮਣ ਜਾਊਂ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ।
ਔਰ ਸ਼ਬਦ ਵਿਚਾਰ ਦੀ ਸੀਮਾ ਨਹੀਂ ਬੰਨੀ ਕਿ ਤੁਹਾਨੂੰ ਸਮਝ ਆ ਗਈ ਸ਼ਬਦ ਦੀ ਬਹੁਤ ਹੈ, ਅੰਤਰ ਗਿਆਨ ਹੈ। ਉਸ ਗਿਆਨ ਨੂੰ, ਅਕਾਲ ਪੁਰਖ ਦੇ ਇਲਾਹੀ ਗਿਆਨ ਨੂੰ, ਗੁਰੂ ਦੇ ਇਲਾਹੀ ਗਿਆਨ ਨੂੰ, ਗੁਰਬਾਣੀ ਦੇ ਇਲਾਹੀ ਗਿਆਨ ਨੂੰ ਆਪਣੇ ਹਿਰਦੇ 'ਚ ਵਸਾ ਲੈਣਾ ਹੈ। ਅੰਤਰ ਗਿਆਨ ਹੈ, ਅੰਦਰ ਲੈ ਜਾਣਾ, ਆਪਣੇ ਹਿਰਦੇ 'ਚ ਵਸਾ ਲੈਣਾ। ਆਪਾਂ ਇਸ ਭਾਗ ਨੂੰ ਅਜੇ ਕੱਲ੍ਹ ਵੀ ਵਿਚਾਰਾਂਗੇ, ਅੰਤਮ ਭਾਗ ਹੈ, ਬਸ ਸਮਾਪਤੀ ਦੇ ਨੇੜੇ ਆ ਆਪਾਂ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।